ਘੱਟ ਕਮਾਈ ਤੇ ਪੈਸਾ ਕਿਵੇਂ ਬਚਾਈਏ, ਬੱਚਤ ਦੇ ਮਹੱਤਵਪੂਰਨ tips, ਆਮਦਨ ਦੇ ਸਰੋਤ ਜਾਂ ਫਿਰ ਬੱਚਤ ਦੇ ਤਰੀਕੇ, ਟੈਨਸ਼ਨ ਖਤਮ ਕਰ ਦੇਵੇਗੀ ਇਹ ਵੀਡੀਓ। ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ, ਸੁਆਣੀਆਂ ਨਾਲ ਸੰਬੰਧਿਤ ਤੇ ਬੱਚਿਆਂ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਚੈਨਲ ਤੇ ਨਵੇਂ ਆਏ ਹੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਾਂਗੇ, ਅੰਤ ਤੱਕ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ, ਸਕਿਪ ਕਰਿਓ ਤੇ ਬਹੁਤ ਸਾਰੀਆਂ ਜਾਣਕਾਰੀਆਂ ਅਧੂਰੀਆਂ ਰਹਿ ਜਾਂਦੀਆਂ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਘੱਟ ਕਮਾਈ ਤੇ ਵੀ ਪੈਸਾ ਕਿਵੇਂ ਬਚਾਉਣਾ ਹੈ। tips ਨੇ, ਬਹੁਤ ਮਹੱਤਵਪੂਰਨ tips ਹੈ, ਅੰਤ ਤੱਕ ਦੇਖਿਓ, ਪੂਰੀ ਜਾਣਕਾਰੀ ਮਿਲੇਗੀ, ਵੀਡੀਓ ਦੇਖਦੇ ਰਹੋ। ਘੱਟ ਆਮਦਨ ਉੱਤੇ ਪੈਸੇ ਦੀ ਬਚਤ ਕਰਨਾ ਚੁਣੌਤੀਪੂਰਨ ਹੋ ਸਕਦਾ ਹੈ, ਪਰ ਇਹ ਅਸੰਭਵ ਨਹੀਂ ਹੈ। ਜਦੋਂ ਤੁਹਾਡੀ ਆਮਦਨ ਘੱਟ ਹੁੰਦੀ ਹੈ ਤਾਂ ਪੈਸੇ ਬਚਾਉਣ ਲਈ ਤੁਹਾਨੂੰ ਬੇਸਿਕ ਕਦਮ ਚੁੱਕਣੇ ਚਾਹੀਦੇ ਨੇ। ਉਹਨਾਂ ਵਿੱਚੋਂ ਇੱਕ ਹੈ ਆਪਣੇ ਲਈ ਟੀਚੇ ਤੈਅ ਕਰਨਾ। ਕੁਝ ਨੁਕਤੇ ਅਪਣਾ ਕੇ ਤੁਸੀਂ ਆਸਾਨੀ ਨਾਲ ਆਪਣੇ ਵਿੱਤੀ ਟੀਚਿਆਂ ਨੂੰ ਪ੍ਰਾਪਤ ਕਰ ਸਕਦੇ ਹੋ। ਜਦੋਂ ਤੁਸੀਂ ਆਪਣੇ ਟੀਚਿਆਂ ਨੂੰ ਤਰਜੀਹ ਦਿੰਦੇ ਹੋ ਤਾਂ ਪੈਸਾ ਬਚਾਉਣਾ ਮੁਸ਼ਕਲ ਨਹੀਂ ਹੁੰਦਾ। ਤੁਸੀਂ ਇਸ ਨੂੰ ਲਗਾਤਾਰ ਜਾਰੀ ਰੱਖ ਸਕਦੇ ਹੋ। ਹਾਂ, ਇਸ ਦੇ ਲਈ ਕੁਝ ਖਾਸ ਰਣਨੀਤਿਕ ਅਤੇ ਜ਼ਰੂਰੀ ਗੱਲਾਂ ਨੂੰ ਲਾਗੂ ਕਰਨਾ ਹੋਵੇਗਾ। ਅੱਜ ਅਸੀਂ ਤੁਹਾਨੂੰ ਉਹਨਾਂ ਬਾਰੇ ਦੱਸਾਂਗੇ। ਬਜਟ ਸੈੱਟ ਕਰੋ। ਮਹੀਨੇ ਦੇ ਪਹਿਲੇ ਦਿਨ ਇੱਕ ਬਜਟ ਸੈੱਟ ਕਰੋ ਅਤੇ ਇਸ ਉੱਤੇ ਬਣੇ ਰਹੋ। ਇਹ ਤੁਹਾਨੂੰ ਕਰਿਆਨੇ, ਨਿੱਜੀ ਦੇਖਭਾਲ ਬਿੱਲਾਂ ਆਦਿ ਉੱਤੇ ਸੀਮਤ ਰਕਮ ਖਰਚ ਕਰਨ ਵਿੱਚ ਮਦਦ ਕਰੇਗਾ। ਆਪਣੇ ਫਾਈਨਾਂਸ ਉੱਤੇ ਇੱਕ ਨਜ਼ਰ ਮਾਰੋ ਅਤੇ ਦੇਖੋ ਕਿ ਕਿੰਨੀ ਤਰੀਕ ਤੱਕ ਤੁਹਾਨੂੰ ਕਿਹੜੇ ਕਿਹੜੇ ਬਿੱਲ ਦਾ ਭੁਗਤਾਨ ਕਰਨਾ ਹੈ। ਇੱਕ ਵਾਰ ਜਦੋਂ ਤੁਸੀਂ ਸਾਰੇ ਲੋੜੀਂਦੇ ਖਰਚਿਆਂ ਨੂੰ ਕਵਰ ਕਰ ਲੈਂਦੇ ਹੋ ਤਾਂ ਆਪਣੀ ਆਮਦਨ ਦਾ ਇੱਕ ਨਿਸ਼ਚਿਤ ਹਿੱਸਾ ਬਚਤ ਦੇ ਤੌਰ ਤੇ ਵੱਖ ਕਰੋ। ਹੌਲੀ-ਹੌਲੀ ਆਪਣੀ ਬਚਤ ਨੂੰ ਆਪਣੀ ਆਮਦਨ ਦੇ ਲਗਭਗ ਪੰਦਰਾਂ ਪ੍ਰਤੀਸ਼ਤ ਤੋਂ ਵੀਹ ਪ੍ਰਤੀਸ਼ਤ ਤੱਕ ਵਧਾਓ। ਬਚਤ ਕਰਨ ਦੀ ਆਦਤ ਪਾਓ। ਆਪਣੀ ਘੱਟ ਆਮਦਨ ਵਿੱਚੋਂ ਹਰ ਮਹੀਨੇ ਇੱਕ ਨਿਸ਼ਚਿਤ ਰਕਮ ਬਚਾਉਣ ਲਈ ਤੁਹਾਨੂੰ ਬਚਤ ਕਰਨ ਦੀ ਆਦਤ ਪੈਦਾ ਕਰਨੀ ਚਾਹੀਦੀ ਹੈ। ਰੂਟੀਨ ਨਾਲ ਜੁੜੇ ਰਹਿਣ ਲਈ ਤੁਹਾਨੂੰ ਥੋੜ੍ਹੇ ਸਮੇਂ ਅਤੇ ਲੰਬੇ ਸਮੇਂ ਦੇ ਵਿੱਤੀ ਟੀਚਿਆਂ ਉੱਤੇ ਵਿਚਾਰ ਕਰਨ ਦੀ ਲੋੜ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਖਰਚੇ ਵੀ ਨਿਰਧਾਰਤ ਕਰ ਸਕੋਗੇ। ਤੁਸੀਂ ਬੈਂਕਾਂ ਜਾਂ ਹੋਰ ਵਿੱਤੀ ਸੰਸਥਾਵਾਂ ਵਿੱਚ ਵੱਖ-ਵੱਖ ਬੱਚਤ ਸਕੀਮਾਂ ਦੀ ਚੋਣ ਕਰ ਸਕਦੇ ਹੋ। ਬੱਚਤ ਯੋਜਨਾਵਾਂ ਜਿਵੇਂ ਕਿ ਮਿਊਚੁਅਲ ਫੰਡਾਂ ਵਿੱਚ ਮਹੀਨਾਵਾਰ ਐਸ I P ਜਾਂ ਆਵਰਤੀ ਜਮ੍ਹਾਂ ਸਕੀਮਾਂ ਦੀ ਚੋਣ ਕਰਕੇ ਤੁਸੀਂ ਹਰ ਮਹੀਨੇ ਥੋੜ੍ਹੀ-ਥੋੜ੍ਹੀ ਪੈਸੇ ਦੀ ਬੱਚਤ ਕਰ ਸਕਦੇ ਹੋ। ਟਰਮ ਪਲਾਨ ਨਾਲ ਆਪਣੇ ਪਰਿਵਾਰ ਨੂੰ ਸੁਰੱਖਿਅਤ ਕਰੋ। ਇੱਕ ਬੀਮਾ ਪਲਾਨ ਵਿੱਚ ਆਪਣੇ ਪੈਸੇ ਦਾ ਨਿਵੇਸ਼ ਕਰਨਾ ਅਤੇ ਆਪਣੇ ਪਰਿਵਾਰ ਨੂੰ ਸੁਰੱਖਿਅਤ ਰੱਖਣਾ ਤੁਹਾਡੀ ਤਰਜੀਹ ਹੋਣੀ ਚਾਹੀਦੀ ਹੈ। ਕਿਸੇ ਮੰਦਭਾਗੀ ਘਟਨਾ ਦੇ ਕਾਰਨ ਤੁਹਾਡੀ ਬੇਵਕਤੀ ਮੌਤ ਤੋਂ ਬਾਅਦ ਟਰਮ ਪਲਾਨ ਨਾਲ ਤੁਹਾਡੇ ਪਰਿਵਾਰ ਨੂੰ ਵਿੱਤੀ ਮਦਦ ਮਿਲ ਸਕਦੀ ਹੈ। ਟਰਮ ਇੰਸ਼ੋਰੈਂਸ ਪਲਾਨ ਪ੍ਰੀਮੀਅਮ ਬਹੁਤ ਕਿਫਾਇਤੀ ਹਨ, ਜੋ ਕਿ ਘੱਟ ਆਮਦਨੀ ਵਾਲੇ ਵਿਅਕਤੀਆਂ ਲਈ ਵਧੀਆ ਵਿਕਲਪ ਹੈ। ਤੁਹਾਨੂੰ ਇੱਕ ਸਿਹਤ ਬੀਮਾ ਪਾਲਿਸੀ ਦੀ ਚੋਣ ਵੀ ਕਰਨੀ ਚਾਹੀਦੀ ਹੈ ਜੋ ਮੈਡੀਕਲ ਐਮਰਜੈਂਸੀ ਦੀ ਸਥਿਤੀ ਵਿੱਚ ਤੁਹਾਡੀ ਵਿੱਤੀ ਮਦਦ ਕਰਦੀ ਹੈ। ਘਰੇਲੂ ਖਰਚੇ ਘਟਾਓ। ਘੱਟ ਆਮਦਨੀ ਨਾਲ ਪੈਸੇ ਦੀ ਬਚਤ ਕਰਦੇ ਹੋਏ ਘਰੇਲੂ ਖਰਚੇ ਨੂੰ ਘਟਾਉਣ ਦੇ ਬਹੁਤ ਸਾਰੇ ਤਰੀਕੇ ਨੇ। ਜੇ ਤੁਸੀਂ ਇਕੱਲੇ ਜਗ੍ਹਾ ਕਿਰਾਏ ਉੱਤੇ ਲੈ ਕੇ ਰਹਿ ਰਹੇ ਹੋ ਤਾਂ ਤੁਸੀਂ ਨਾਲ ਰੂਮਮੇਟ ਰੱਖ ਸਕਦੇ ਹੋ। ਇਸ ਨਾਲ ਤੁਹਾਡਾ ਕਿਰਾਇਆ ਅੱਧਾ ਰਹਿ ਜਾਏਗਾ ਅਤੇ ਪੈਸੇ ਦੀ ਬਚਤ ਕਰਨ ਵਿੱਚ ਬਹੁਤ ਮਦਦ ਮਿਲੇਗੀ। ਭੋਜਨ ਲਈ ਬਜਟ। ਭੋਜਨ ਲਈ ਉਚਿਤ ਬਜਟ ਨਿਰਧਾਰਤ ਕਰਨਾ ਮਹੱਤਵਪੂਰਨ ਹੈ। ਕਰਿਆਨੇ ਦੀ ਖਰੀਦਦਾਰੀ ਲਈ ਬਾਹਰ ਜਾਣ ਤੋਂ ਪਹਿਲਾਂ ਆਪਣੀਆਂ ਰੋਜ਼ਾਨਾ ਦੀਆਂ ਭੋਜਨ ਜ਼ਰੂਰਤਾਂ ਦੀ ਪਲਾਨਿੰਗ ਕਰੋ। ਇਸ ਤਰ੍ਹਾਂ ਤੁਸੀਂ ਆਪਣੇ ਨਿਰਧਾਰਤ ਬਜਟ 'ਤੇ ਕਾਇਮ ਰਹਿ ਸਕਦੇ ਹੋ। ਭੋਜਨ ਦੀਆਂ ਕੀਮਤਾਂ ਦੀ ਤੁਲਨਾ ਕਰਨਾ ਯਕੀਨੀ ਬਣਾਓ ਅਤੇ ਕਿਸੇ ਅਜਿਹੇ ਵੈਂਡਰ ਤੋਂ ਖਰੀਦੋ ਜੋ ਸਸਤੀਆਂ ਕੀਮਤਾਂ ਦੀ ਪੇਸ਼ਕਸ਼ ਕਰਦਾ ਹੈ, ਪਰ ਭੋਜਨ ਦੀ ਗੁਣਵੱਤਾ ਨੂੰ ਬਹੁਤ ਜ਼ਿਆਦਾ ਨਾ ਘਟਾਓ। ਪਹਿਲਾਂ ਕਰਜ਼ੇ ਦਾ ਭੁਗਤਾਨ ਕਰੋ। ਲੰਬੇ ਸਮੇਂ ਦੀਆਂ ਵਿੱਤੀ ਯੋਜਨਾਵਾਂ ਨੂੰ ਪ੍ਰਾਪਤ ਕਰਨ ਲਈ ਕਰਜ਼ੇ ਦੀ ਅਦਾਇਗੀ ਨੂੰ ਪਹਿਲ ਦਿੱਤੀ ਜਾਣੀ ਚਾਹੀਦੀ ਹੈ। ਜਿੰਨਾ ਜਲਦੀ ਹੋ ਸਕੇ ਆਪਣੇ ਕਰਜ਼ੇ ਦਾ ਭੁਗਤਾਨ ਕਰੋ। ਅਜਿਹਾ ਕਰਨ ਲਈ ਪਹਿਲਾਂ ਤੁਹਾਨੂੰ ਆਪਣੀਆਂ ਬਕਾਇਆ ਰਕਮਾਂ ਬਾਰੇ ਸਪਸ਼ਟ ਵਿਚਾਰ ਹੋਣਾ ਚਾਹੀਦਾ ਹੈ ਅਤੇ ਫਿਰ ਤੁਹਾਡੇ ਬੁਨਿਆਦੀ ਮਾਸਿਕ ਖਰਚਿਆਂ ਨੂੰ ਪ੍ਰਭਾਵਿਤ ਕੀਤੇ ਬਿਨਾਂ ਉਹਨਾਂ ਨੂੰ ਵਾਪਸ ਕਰਨ ਦੀ ਯੋਜਨਾ ਬਣਾਉਣੀ ਚਾਹੀਦੀ ਹੈ। ਟਰਾਂਸਪੋਰਟੇਸ਼ਨ ਉੱਤੇ ਬਚਤ। ਜੇਕਰ ਤੁਹਾਡੇ ਕੋਲ ਜਨਤਕ ਆਵਾਜਾਈ ਲਈ ਆਸਾਨ ਪਹੁੰਚ ਹੈ ਤਾਂ ਇਹ ਯਾਤਰਾ ਕਰਨ ਦਾ ਇੱਕ ਬਹੁਤ ਸਸਤਾ ਤਰੀਕਾ ਹੋਵੇਗਾ। ਜੇ ਤੁਸੀਂ ਕਿਸੇ ਸਹਿਕਰਮੀ ਦੇ ਨੇੜੇ ਰਹਿੰਦੇ ਹੋ ਤਾਂ ਤੁਸੀਂ ਆਪਣੀ ਨੌਕਰੀ ਲਈ ਕਾਰ ਪੂਲਿੰਗ ਦੀ ਚੋਣ ਵੀ ਕਰ ਸਕਦੇ ਹੋ। ਅੱਜ ਦੇ ਸਮੇਂ ਵਿੱਚ ਬਹੁਤ ਸਾਰੀਆਂ ਐਪਸ ਤੁਹਾਨੂੰ ਕਿਫਾਇਤੀ ਯਾਤਰਾ ਦਾ ਵਿਕਲਪ ਦਿੰਦੀਆਂ ਨੇ। ਇਸ ਤਰ੍ਹਾਂ ਤੁਸੀਂ ਬਹੁਤ ਸਾਰੇ ਤਰੀਕੇ ਅਪਣਾ ਕੇ ਬਚਤ ਕਰ ਸਕਦੇ ਹੋ, ਪੈਸਾ ਜੋੜ ਸਕਦੇ ਹੋ, ਪਰ ਫਿਰ ਵੀ ਤੁਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਤਰੀਕੇ ਨਾਲ ਜਿਉ, ਜ਼ਿਆਦਾ ਬਚਤ ਦੇ ਚੱਕਰ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਤੰਗ ਨਾ ਕਰੋ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।